ਛੇ ਸੌ ਨੱਬੇ ਕਰੋੜ ਰੁਪਈਆ ਸਰਕਾਰ ਨੇ ਖਰਚ ਕੇ ਇਹ ਆਟਾ ਘਰ ਘਰ ਦੇਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ। ਆਹ ਦੇਖ ਲਓ ਤੁਸੀਂ, ਘਰ ਘਰ ਆਟਾ ਦੇ ਰਹੇ ਆ ਇਹ। ਇੰਨਾ ਡੀਪੂਆਂ ਦੇ ਕਦੇ ਮਾੜਾ ਹਾਲ ਨਹੀਂ ਸੀ ਹੋਇਆ ਜਿੰਨਾ ਅੱਜ ਇਹ ਸਰਕਾਰ ਕਰ ਰਹੀ ਆ, ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਆ। ਉਹ ਛੋਟੇ ਵੀਰ, ਇਹ ਆਪਾਂ ਘਰ ਘਰ ਆਟਾ ਵੰਡਣਾ ਸੀ। ਕਿਉਂ, ਕਾਹਦੇ ਵਾਸਤੇ ਇੱਥੇ ਕਿਉਂ ਵੰਡ ਰਹੇ ਹੋ? ਇੰਨਾ ਇਕੱਠ ਕਿਉਂ ਕੀਤਾ ਫਿਰ ਇੱਥੇ?
ਹਾਂ, ਘਰੇ ਘਰੇ।
ਤੇ ਹੋਰ ਕੀ ਆਹ ਆ ਇਕੱਠ ਨਹੀਂ ਆਹ? ਤੁਸੀਂ ਇਹਨੂੰ ਕੀ ਕਹਿੰਦੇ ਹੋ? ਕਿਹਨੂੰ ਘਰੇ ਮਿਲਿਆ ਵੀ ਆਟਾ? ਹੱਥ ਖੜਾ ਕਰਕੇ ਦੱਸੋ, ਕਿਸੇ ਨੂੰ ਆਟਾ ਘਰੇ ਦੇ ਕੇ ਆਏ ਆ? ਘਰੇ ਘਰੇ ਜਾਓ। ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਵੰਡਦੇ ਕਿਉਂ ਇੱਥੇ? ਤੁਸੀਂ ਤੁਸੀਂ ਵੰਡਦੇ ਕਿਉਂ ਇੱਥੇ? ਇਹਨੂੰ ਬੰਦ- ਮੈਨੂੰ ਪਤਾ ਚਾਰਜ ਲਾਉਣਾ ਪੈਂਦਾ ਇਹਨੂੰ, ਤੇ ਚਾਰਜ ਵਾਲੀਆਂ ਮਸ਼ੀਨਾਂ ਲਿਆਓ ਨਾ, ਘਰ ਘਰ ਆਟਾ ਵੰਡਣਾ ਹੁੰਦਾ।
ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਘਰ ਘਰ ਆਟਾ ਵੰਡਣ ਵਾਲੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਲੋਕਾਂ ਨੂੰ ਇਹ ਵੀ ਸੁਨੇਹਾ ਦਿੱਤਾ ਗਿਆ ਸੀ ਕਿ ਹੁਣ ਤੁਹਾਨੂੰ ਲੰਮੀਆਂ ਲਾਈਨਾਂ ਦੇ ਵਿੱਚ ਲੱਗਣ ਦੀ ਲੋੜ ਨਹੀਂ ਰਹੇਗੀ, ਕਿਉਂਕਿ ਪੰਜਾਬ ਸਰਕਾਰ ਦੇ ਕਰਮਚਾਰੀ ਤੁਹਾਨੂੰ ਘਰ ਘਰ ਆ ਕੇ ਆਟਾ ਮੁਹੱਈਆ ਕਰਾਉਣਗੇ। ਇਹ ਵੀ ਕਿਹਾ ਗਿਆ ਸੀ ਕਿ ਤੁਹਾਨੂੰ ਜੇਕਰ ਕਣਕ ਦੀ ਲੋੜ ਨਹੀਂ ਤਾਂ ਤੁਹਾਨੂੰ ਪੀਸਿਆ ਹੋਇਆ ਆਟਾ ਹੀ ਇਸ ਸਕੀਮ ਦੇ ਤਹਿਤ ਪਹੁੰਚਾਇਆ ਜਾਵੇਗਾ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਟਾ ਜਾਂ ਕਣਕ ਲੈਣ ਦੇ ਲਈ ਵੱਡੀ ਭੀੜ ਦਿਖਾਈ ਦਿੰਦੀ ਹੈ ਤੇ ਇਸ ਥਾਂ ਦੇ ਉੱਤੇ ਇੱਕ ਬਜ਼ੁਰਗ ਪਹੁੰਚਦਾ ਹੈ, ਜੋ ਕਿ ਆਟਾ ਵੰਡਣ ਵਾਲਿਆਂ ਨੂੰ ਜਿੱਥੇ ਸਵਾਲ ਕਰਦਾ ਹੈ ਤਾਂ ਲੋਕਾਂ ਨੂੰ ਵੀ ਇਹ ਪੁੱਛਦਾ ਹੈ ਕਿ ਜੇਕਰ ਸਰਕਾਰ ਵੱਲੋਂ ਸਕੀਮ ਤੁਹਾਨੂੰ ਘਰ ਘਰ ਆਟਾ ਪਹੁੰਚਾਉਣ ਦੀ ਦਿੱਤੀ ਗਈ ਹੈ ਤਾਂ ਤੁਸੀਂ ਇੱਥੇ ਭੀੜ ਦੇ ਰੂਪ ਵਿੱਚ ਕੀ ਕਰ ਰਹੇ ਹੋ? ਜਦੋਂ ਲੋਕਾਂ ਤੋਂ ਪੁੱਛਿਆ ਜਾਂਦਾ ਹੈ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਆਟਾ ਘਰ ਘਰ ਦਿੱਤਾ ਜਾਵੇ ਜਾਂ ਫਿਰ ਤੁਸੀਂ ਇਸੇ ਤਰ੍ਹਾਂ ਭੀੜ ਵਿੱਚ ਲੱਗ ਕੇ ਆਟਾ ਲੈਣਾ ਚਾਹੁੰਦੇ ਹੋ, ਤਾਂ ਲੋਕ ਵੀ ਘਰ ਘਰ ਆਟਾ ਪਹੁੰਚਾਉਣ ਦੀ ਗੱਲ ਵਿੱਚ ਸਹਿਮਤੀ ਪ੍ਰਗਟਾਉਂਦੇ ਨੇ ਤੇ ਕੁਝ ਲੋਕਾਂ ਵੱਲੋਂ ਚੁੱਪ ਵੀ ਵੱਟੀ ਜਾਂਦੀ ਹੈ। ਪਰ ਜਦੋਂ ਇਹੋ ਸਵਾਲ ਆਟਾ ਵੰਡਣ ਵਾਲਿਆਂ ਨੂੰ ਕੀਤਾ ਜਾਂਦਾ ਹੈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਇਹ ਤੁਹਾਨੂੰ ਇਸ ਵੀਡੀਓ ਰਾਹੀਂ ਹੀ ਸੁਣਾ ਦਿੰਦੇ ਹਾਂ।
ਭਾਈ, ਘਰੇ ਘਰੇ ਜਾਓ, ਘਰ ਘਰ ਆਟਾ ਦੇਣਾ। ਛੇ ਸੌ ਸਾਢੇ ਛੇ ਸੌ ਕਰੋੜ ਰੁਪਈਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਇਹ ਘਰ ਘਰ ਲਓ ਜਾ ਕੇ, ਆਪਦੇ ਘਰ ਘਰ ਜਾ ਕੇ ਲਓ।
ਗੱਲ ਆਪ
ਇਹ ਘਰੇ ਘਰ ਘਰ ਜਾ ਕੇ ਦੇਣਗੇ ਆਟਾ। ਇਹ ਆਟਾ ਲੈਣਾ ਵਾਲੇ, ਕਣਕ ਨਹੀਂ ਲੈਣੀ ਤੁਸੀਂ, ਸਮਝੇ ਮੇਰੀ ਗੱਲ?
ਤੁਹਾਡੇ ਕੋਲੇ ਆਣਗੇ।
ਆਟਾ ਲੈਣਾ, ਆਟਾ ਦੇਣਾ ਇਹਨਾਂ ਨੇ ਤੁਹਾਨੂੰ।
ਨਹੀਂ, ਆਪਸ਼ਨ ਦੋਨੋਂ ਆ, ਕਣਕ ਤੇ ਆਟੇ ਦੋਨੋਂ।
ਆਹ ਆ ਜਿਹੜੀ ਸਕੀਮ ਆ ਸਰਕਾਰ ਦੀ, ਆਮ ਸਰਕਾਰ ਨੇ ਜਿਹੜੀ ਸਕੀਮ ਚਲਾਈ ਵੀ ਘਰ ਘਰ ਆਟਾ ਦੇਵਾਂਗੇ, ਆਹ ਦੇਖ ਲਓ, ਘਰ ਘਰ ਆਟਾ ਵੰਡੀ ਜਾਂਦੇ ਆ। ਆ ਲੋਕਾਂ ਦਾ ਇੰਨਾ ਇਕੱਠ ਤਾਂ ਡੀਪੂਆਂ ਕਦੇ ਹੋਇਆ ਨਹੀਂ ਸੀ ਜਿੰਨਾ ਇਕੱਠ ਇਹ ਕਰਕੇ ਖੜੇ ਆ ਇੱਥੇ। ਇਹ ਸਕੀਮ ਹੈ ਜਿਹੜੀ, ਦੇਖ ਲਓ ਤੁਸੀਂ, ਤੁਸੀਂ ਦੇਖ ਲਓ, ਇਹ ਸਕੀਮ ਜਿਹੜੀ ਹੈ ਘਰ ਘਰ ਆਟਾ ਦੇਣ ਦੀ, ਛੇ ਸੌ ਨੱਬੇ ਕਰੋੜ ਰੁਪਈਆ ਸਰਕਾਰ ਨੇ ਖਰਚ ਕੇ ਇਹ ਆਟਾ ਘਰ ਘਰ ਦੇਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ। ਆਹ ਦੇਖ ਲਓ ਤੁਸੀਂ, ਘਰ ਘਰ ਆਟਾ ਦੇ ਰਹੇ ਆ ਇਹ। ਤੁਸੀਂ ਦੱਸੋ ਭਾਈ, ਘਰ ਘਰ ਆਟਾ ਦੇ ਰਹੇ ਆ ਇਹ? ਤੁਸੀਂ ਘਰ ਘਰ ਆਟਾ ਲੈਣਾ ਚਾਹੁੰਦੇ ਹੋ ਕਿ ਇੱਥੇ ਖੱਜਲ ਖੁਆਰ ਹੋਣਾ ਚਾਹੁੰਦੇ ਹੋ?
ਆਹ ਆਹ ਸਕੀਮ ਹੈ ਇਹਨਾਂ ਦੀ ਜੀ। ਆਹ ਦੇਖੋ ਭਾਈ, ਦੇਖੋ ਮਾੜਾ ਜਿਹਾ।
ਸਾਰਾ ਬਾਈ ਵੀਡੀਓ ਗਾੜੀ ਜਾ ਕੇ ਬਣਾ ਚਾਰ ਲੈਣਾ ਦੀਆਂ ਪਹਿਲਾਂ।
ਆਹ ਇੰਨਾ ਡਿਪੂਆਂ ਤੇ ਕਦੇ ਮਾੜਾ ਹਾਲ ਨਹੀਂ ਸੀ ਹੋਇਆ ਜਿੰਨਾ ਅੱਜ ਇਹ ਸਰਕਾਰ ਕਰ ਰਹੀ ਹੈ। ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਆ। ਇਹ ਘਰ ਘਰ ਆਟਾ ਦੇਣ ਦੀ ਸਕੀਮ ਸੀ ਸਾਡੀ ਇਹ। ਇੱਕ ਮਿੰਟ ਦੇਖੋ ਜੀ, ਦੇਖੋ ਆ ਭਾਈ, ਦੇਖੋ ਮਾੜਾ ਜਿਹਾ, ਇੱਧਰ ਨੂੰ ਰਾਹ ਦਿਓ ਮਾੜਾ ਜਿਹਾ।
ਬਾਬਾ ਖੜ ਜਾ, ਖੜ ਜਾ ਮਾਸੀ, ਇੱਕ ਮਿੰਟ ਖੜ ਜਾ। ਮਾਮਾ ਇੱਧਰ ਮੈਂ ਆ ਜੈਂਟਸ ਦੇ ਫੜਨੇ
ਇੱਕ ਮਿੰਟ ਟੱਪ ਜਾਂਦੇ ਯਾਰ, ਮਾੜਾ ਜਿਹਾ ਟੱਪ ਜਾਂਦੇ ਮਾੜਾ ਜਿਹਾ।
ਟੱਪ ਜਾਣ ਬਾਪੂ ਨੂੰ, ਟੱਪ ਜਾਂਦੇ ਜੈਂਟਸ ਦੇ ਫੜਨੇ ਇਕੱਲੇ। ਪਿੱਛੇ ਹੋ ਜਾਓ ਥੋੜਾ ਜਿਹਾ, ਲਾਈਨ ਨਾਲ ਆਰਾਮ ਨਾਲ ਲਾਈਨ ਚ ਹੋ ਜਾਓ।
ਆ ਟੱਪ ਜਾਂਦੇ ਟੱਪ। ਉਹ ਭਾਈ ਛੋਟੇ ਵੀਰ, ਉਹ ਛੋਟੇ ਵੀਰ, ਇਹ ਆਪਾਂ ਘਰ ਘਰ ਆਟਾ ਵੰਡਣਾ ਸੀ।
ਉਹ ਇੱਕ ਮਿੰਟ ਜੀ, ਇੱਕ ਮਿੰਟ
ਕਿਉਂ, ਕਾਹਦੇ ਵਾਸਤੇ ਇੱਥੇ ਕਿਉਂ ਵੰਡ ਰਹੇ ਹੋ? ਇੰਨਾ ਇਕੱਠ ਕਿਉਂ ਕੀਤਾ ਫਿਰ ਇੱਥੇ?
ਇਕੱਠ ਨਹੀਂ ਕੀਤਾ ਜੀ, ਘਰ ਘਰ ਵੰਡ ਕੇ, ਇੱਕ ਮਿੰਟ ਵੰਡ ਕੇ ਆਏ ਆ।
ਤੇ ਹੋਰ ਕੀ ਆਹ ਆ ਇਕੱਠ ਨਹੀਂ ਆਹ? ਤੁਸੀਂ ਇਹਨੂੰ ਕੀ ਕਹਿੰਦੇ ਹੋ?
ਕਿਹਨਾਂ ਨੂੰ ਜੀ
ਕਿਹਨੂੰ ਘਰੇ ਮਿਲਿਆ ਵੀ ਆਟਾ? ਹੱਥ ਖੜਾ ਕਰਕੇ ਦੱਸੋ, ਕਿਸੇ ਨੂੰ ਆਟਾ ਘਰੇ ਦੇ ਕੇ ਆਏ ਆ?
ਘਰ ਘਰ ਵਾਲੇ ਆ ਇਸ ਮਹੱਲੇ ਦੇ ਵਿੱਚ। ਇੱਕ ਮਿੰਟ,
ਇਹ ਤੁਸੀਂ ਘਰ ਘਰ ਆਟਾ ਲੈਣਾ ਤਾਂ ਘਰੇ ਜਾਓ ਆਪਦੇ, ਇਹ ਤੁਹਾਡੇ ਘਰ ਘਰ ਆਉਣਗੇ।
ਇੱਕ ਮਿੰਟ, ਇੱਕ ਮਿੰਟ,
ਸੱਤ ਸੌ ਕਰੋੜ ਰੁਪਈਆ ਸਰਕਾਰ ਨੇ ਖਰਚਿਆ ਇਸ ਕੰਮ ਤੇ।
ਘਰੇ ਕੋਈ ਨਹੀਂ, ਘਰੇ ਦੇ ਦਿੰਦੇ, ਇੱਕ ਮਿੰਟ ਘਰੇ ਦੇ ਦਿੰਦੇ।
ਹਾਂ, ਘਰੇ ਘਰ ਘਰ ਆਟਾ ਵੰਡੋ, ਬੰਦ ਕਰੋ ਇਹਨੂੰ। ਹਾਂ ਹਾਂ, ਘਰੇ ਜਾਓ, ਘਰੇ ਘਰੇ ਜਾਓ ਭਾਈ, ਹਾਂ ਘਰੇ ਘਰੇ ਜਾਓ।
ਸਹੀ, ਇਹਨਾਂ ਨੂੰ ਘਰੇ ਘੱਲੋ ਜੀ। ਘਰੇ ਜਾਓ, ਘਰੇ ਜਾਓ, ਘਰੇ।
ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਵੰਡਦੇ ਕਿਉਂ ਇੱਥੇ?
ਮੈਂ ਤਾਂ
ਤੁਸੀਂ ਤੁਸੀਂ ਵੰਡਦੇ ਕਿਉਂ ਇੱਥੇ? ਇਹਨੂੰ ਬੰਦ, ਮੈਨੂੰ ਪਤਾ ਚਾਰਜ ਲਾਉਣਾ ਪੈਂਦਾ ਇਹਨੂੰ। ਤੇ ਚਾਰਜ ਵਾਲੀਆਂ ਮਸ਼ੀਨਾਂ ਲਿਆਓ ਨਾ, ਘਰ ਘਰ ਆਟਾ ਵੰਡਣਾ ਤਾਂ। ਸਰਕਾਰ ਨੂੰ ਕਹੋ ਵੀ ਮਸ਼ੀਨਾਂ ਦਿਓ ਸਾਨੂੰ ਚਾਰਜ ਵਾਲੀਆਂ।
ਘਰੇ ਚੱਲ, ਘਰੇ।
ਹਾਂ, ਇਹਨਾਂ ਨੂੰ ਕਹੋ, ਇਹਨਾਂ ਨੂੰ ਕਹੋ ਵੀ ਘਰ ਘਰ ਸਰਕਾਰ ਤੋਂ ਮਸ਼ੀਨਾਂ ਲਾਓ ਘਰ ਘਰ ਆਟਾ ਵੰਡਣ ਵਾਸਤੇ।
ਇੱਕ ਮਿੰਟ, ਚਲੋ ਘਰੇ ਚੱਲ,
ਇਹ ਮਸ਼ੀਨਾਂ ਤੇ ਤਾਂ ਅਸੀਂ ਵੀ ਵੰਡਿਆ, ਬਹੁਤ ਚਿਰ ਕਣਕ ਵੰਡੀ ਆ।
ਚਲੋ ਵੀ ਅਸੀਂ ਘਰੇ ਕਰ ਦਿੰਦੇ ਆ। ਜਿੱਥੇ ਮਸ਼ੀਨ ਖੜ ਗਈ ਕੋਈ ਗੱਲ ਨਹੀਂ, ਉੱਥੇ ਲਾ ਲਾਂਗੇ,
ਬੰਦ ਕਰ ਦਿਓ ਜਿੱਥੇ ਖੜ ਜੂਗੀ। ਹਾਂ, ਬੰਦ ਕਰ ਦਿਓ। ਹਾਂ, ਇਹ ਸਾਰੀ ਇਹ ਸਕੀਮ ਸਾਰੀ ਘਰ ਘਰ ਆਟਾ ਦੇਣ ਦੀ ਹੈ ਸਰਕਾਰ ਦੀ।
ਕੋਈ ਗੱਲ ਨਹੀਂ।
ਸੱਤ ਸੌ ਕਰੋੜ ਰੁਪਈਆ ਸਰਕਾਰ ਨੇ ਖਰਚਿਆ ਤੁਹਾਡੇ ਤੇ। ਤੁਹਾਡਾ ਸੱਤ ਸੌ ਕਰੋੜ ਰੁਪਈਆ ਜਿਹੜਾ ਸਰਕਾਰ ਨੇ ਤੁਹਾਡਾ ਖਰਚ ਕੀਤਾ ਇਸ ਸਕੀਮ ਤੇ, ਕਿਉਂ ਨਹੀਂ ਕਰ ਕਰ ਲੈਂਦੇ ਤੁਸੀਂ?
ਇਹ ਹੁਣ ਜਦੋਂ ਇੱਕ ਮਿੰਟ ਘਰੇ ਜਾ।
ਨਹੀਂ, ਹੁਣ ਪਹਿਲਾਂ ਡਿਪੂਆਂ ਤੇ ਐ ਖੱਜਲ ਖੁਆਰੀ ਹੁੰਦੀ ਸੀ, ਹੁਣ ਕਿਉਂ ਕਰਦੇ ਹੋ?
ਘਰੇ
ਹਾਂ,
ਸਾਹਮਣੇ ਆ।
ਆਪੇ ਤੁਸੀਂ ਯਾਰ ਜੇ ਨਾ ਵੰਡੋ ਆਪੇ ਜਾਣਗੇ।
ਹੁਣ ਇਹ ਕਹਿੰਦੇ
ਤੁਹਾਨੂੰ ਤੁਹਾਨੂੰ ਘਰ ਘਰ ਵੰਡਣ ਦਾ ਹਦਾਇਤ ਹੈ ਨਾ ਤੁਹਾਨੂੰ, ਘਰ ਘਰ ਵੰਡੋ ਫਿਰ।
ਨਹੀਂ, ਘਰ ਘਰ, ਇੱਕ ਮਿੰਟ, ਅਸੀਂ ਘਰ ਘਰ ਸੁਨੇਹਾ ਲਾ ਕੇ ਆਏ ਵੀ ਕਣਕ ਆ ਰਹੀ ਹੈ।
ਹਾਂ,
ਕਣਕ ਆ ਰਹੀ ਹੈ, ਤੁਸੀਂ ਇਹ ਨਹੀਂ ਨਾ ਕਿਹਾ ਇੱਥੇ ਇਕੱਠੇ ਕਰ ਇੱਥੇ ਇਕੱਠੇ ਅਸੀਂ ਕੋ ਕਰੇ? ਅਸੀਂ ਤਾਂ ਸੁਨੇਹਾ ਲਾਉਣਾ, ਸਾਨੂੰ ਉੱਤੋਂ ਆਇਆ ਵੀ ਸੁਨੇਹਾ ਲਾ ਦੋ।
ਯਾਰ ਜੇ ਤੁਸੀਂ ਬੈਠੇ ਹੋ ਤਾਂ ਇੱਥੇ ਆਏ
ਇਹ ਕੋਈ ਸੁਣਦਾ ਨਹੀਂ ਹੈ ਕਿਸੇ ਦੀ।
ਹਾਂ, ਫਿਰ ਸੁਣਨਾ ਕੀ ਹੈ?
ਅਸੀਂ ਤਾਂ ਵਾਧੂ ਸਾਰਿਆਂ ਨੂੰ ਕਹਿਤਾ ਘਰੋਂ ਘਰੀ ਜਾਓ।
ਉਹ ਉਹ ਭਾਈ ਜਾਣਗੇ ਘਰੋਂ ਘਰੀ ਆਪੇ।
ਅਸੀਂ ਤਾਂ ਆਪਦੇ ਆਪਦੇ ਘਰਾਂ ਦੇ, ਅਸੀਂ ਤਾਂ ਲੈਣੀ ਲੈਣੀ, ਜੋ ਦੂਜੇ ਆ ਗਏ ਧੱਕੇ ਮਾਰ ਕੇ।
ਤੁਸੀਂ ਤੁਸੀਂ ਆਪਦੇ ਘਰੇ ਪਾਈ, ਤੁਸੀਂ ਆਪਦੇ ਘਰੇ ਲਓ।
ਹੁਣ ਅਸੀਂ ਲੈ ਲਈ ਹੈ, ਸਾਡਾ ਘਰ ਹੀ ਹੈ, ਠੀਕ ਹੈ।
ਆ ਬਸ ਫਿਰ ਕੋਈ ਨਹੀਂ, ਫਿਰ ਲੈ ਲਈ ਤੁਹਾਨੂੰ ਤਾਂ ਅਸੀਂ ਕੁਛ ਨਹੀਂ।
ਚੱਲ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਭਾਈ, ਤੁਹਾਡੇ ਨਾਲ ਤਾਂ ਸਾਡੀ ਕੋਈ ਗੱਲ ਹੀ ਨਹੀਂ। ਹਾਂ ਹਾਂ, ਬਸ ਘਰ ਘਰ ਵੰਡਣਗੇ ਆਟਾ ਇਹ।
ਤੁਹਾਡੇ ਡਿਪੂਆਂ ਦੇ ਵੀ ਅਸੀਂ ਵੰਡਦੇ ਆ ਜਾ ਕੇ ਖੜ ਕੇ, ਅਸੀਂ ਮੁੱਖਦਾਰ ਬੰਦੇ ਆ, ਅਸੀਂ ਵੰਡਦੇ ਆ, ਪਰ ਉੱਥੇ ਵੀ ਕਲੇਸ਼ ਇਹੀ ਹੁੰਦਾ, ਉਹ ਉੱਥੇ ਕਲੇਸ਼ ਫਿਰ ਅਸੀਂ ਅਸੀਂ ਕਲੇਸ਼ ਅਸੀਂ ਮਿਟਾਇਆ।
ਆ ਤਾਂ ਕੋਈ ਨਹੀਂ, ਫਿਰ ਕੀ ਹੋ ਗਿਆ? ਉਹ ਮੈਨੂੰ ਪਤਾ ਆ, ਤੇ ਫਿਰ ਇਹ ਕਲੇਸ਼ ਮੁਕਾਉਣਾ ਤੇ ਸਰਕਾਰ ਨੇ ਇਹ ਕੰਮ ਕੀਤਾ ਤੇ ਸੱਤ ਸੌ ਕਰੋੜ ਰੁਪਇਆ ਫਿਰ ਕਾਹਦੇ ਹੱਥ ਖਰਚਿਆ ਸਰਕਾਰ ਨੇ?
ਅਸੀਂ ਅਸੀਂ ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ। ਅਸੀਂ ਘਰ ਘਰ ਅਸੀਂ ਸਾਨੂੰ ਸੁਨੇਹਾ ਮਿਲਿਆ ਵੀ ਭਾਈ ਘਰ ਡਿਪੂ ਵੀ ਹਾਂ
ਦੇਖ, ਮੇਰੀ ਮੇਰੀ ਸੁਣ ਗੱਲ, ਮੇਰੀ ਗੱਲ ਸੁਣ ਛੋਟੇ ਵੀਰ, ਤੇਰੇ ਨਾਲ ਕੋਈ ਲੜਾਈ ਨਹੀਂ, ਨਾ ਇਹਨਾਂ ਨਾਲ ਸਾਡੀ ਲੜਾਈ, ਕੋਈ ਝਗੜਾ ਨਹੀਂ ਸਾਡਾ ਕਿਸੇ ਨਾਲ।
ਹਾਂ ਹਾਂ ਅਸੀਂ ਅਸੀਂ ਉਹਨਾਂ ਨੂੰ ਹਾਂ
ਅਸੀਂ ਤਾਂ ਕਹਿੰਦੇ ਆ, ਇੱਕ ਮਿੰਟ ਭਾਈ, ਸਰਕਾਰ ਦੀ ਸਕੀਮ ਆ ਵੀ ਅਸੀਂ ਘਰ ਘਰ ਆਟਾ ਵੰਡਣਾ, ਅਸੀਂ ਤਾਂ ਉਹ ਕਹਿੰਦੇ ਵੀ ਘਰ ਘਰ ਵੰਡੋ ਆਟਾ, ਬਸ ਗੱਲ ਖਤਮ।
ਉਹ ਘਰ ਘਰ ਵੰਡਦੇ ਨੇ ਇਹ ਹੁਣ ਇਹ ਕਹਿੰਦੇ ਵੀ ਘਰ ਘਰ ਜਾ ਕੇ ਮਸ਼ੀਨ ਬੰਦ।
ਆਪਣੀ ਲੜਾਈ ਥੋੜੀ ਹੋ ਗਈ। ਹਾਂ, ਮਸ਼ੀਨ ਆਪਦੀ ਲਓ, ਸਰਕਾਰ ਨੂੰ ਕਹੋ ਨਾ ਵੀ ਮਸ਼ੀਨ ਸਾਨੂੰ ਦਿਓ ਜਿਹੜੀ ਬਾਰਾਂ ਘੰਟੇ ਕੰਮ ਕਰੇ।
ਨਹੀਂ ਆ ਜਾਓ, ਕੋਈ ਗੱਲ ਨਹੀਂ ਯਾਰ।